ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ। ਸੋ ਦੋਸਤੋ, ਪਿੰਡ ਮੂਮਾ ਅੱਜ ਆਪਾਂ ਖੜੇ ਆ, ਮੱਝ ਫੋਰ ਸੇਲ ਆ। ਆਓ ਅੱਗੇ ਕਰੀਏ ਗੱਲਬਾਤ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਗੁਰਬਖਸ਼ ਸਿੰਘ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9501550621 ਵੀਰੇ।
ਸੋ ਠੀਕ ਹੈ ਜੀ, ਤੇ ਜਿਹੜੀ ਆਪਾਂ ਦੇਖ ਰਹੇ ਹਾਂ ਜੀ ਮੱਝ, ਕਿਵੇਂ ਸੂਏ ਜੀ ਇਹ?
ਵੀਰੇ ਦੂਜਾ ਸੂਆ ਸੂੰਦੀ ਆ ਝੋਟੀ।
ਅੱਛਾ ਜੀ, ਰੀਜਨਲ ਦੂਜਾ ਸੂਆ?
ਹਾਂ ਵੀਰੇ, ਰੀਜਨਲ।
ਠੀਕ ਹੈ ਜੀ, ਪਲੂਣ ਥੱਲੇ ਕਿੰਨਾ ਦੁੱਧ ਸੀਗਾ ਜੀ?
ਪਲੂਣ ਥੱਲੇ 16 ਲੀਟਰ ਦੁੱਧ ਸੀਗਾ ਵੀਰੇ।
ਠੀਕ ਹੈ ਜੀ, ਇਸ ਵਾਰ ਕਿੰਨੀ ਉਮੀਦ ਆ?
ਵੀਰੇ 17 ਲੀਟਰ ਦੀ ਤਾਂ ਉਮੀਦ ਹੈਗੀ ਹੋਈ ਆ, ਬਾਕੀ ਸੇਵਾ ਦੇ ਸਿਰ ਤੇ ਆ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਦਿਨ ਬਾਕੀ ਹੈ ਜੀ ਇਹਦੇ?
ਹਾਂਜੀ ਵੀਰੇ, 11 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਹੈ ਜੀ, ਮਾੜੇ ਤੋਰ ਤੋਂ ਬਾਹਰ ਨੂੰ ਜੀ।
ਹਾਂ ਵੀਰੇ, ਉਧਰਲੇ ਪਾਸੇ।
ਤੋ ਜਿੰਦ ਜਾਨ ਵਾਲੀ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਦੇਖ ਸਕਦੇ ਹੋ, ਪੂਰਾ ਟੌਪ ਕਲਾਸ। ਮੋੜ ਲਿਓ। ਰਾਜੀ ਸਮੀ ਪਲੀ ਵੀ ਮੈਂ ਫੋਰ ਸੇਲ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ ਵੀਰੇ 1.5 ਲੱਖ ਰੁਪਏ ਦੇ ਦਾਂਗੇ।
ਠੀਕ ਹੈ ਜੀ, ਸਿਰਫ 1.5 ਲੱਖ ਰੁਪਏ।
ਹਾਂਜੀ।
ਮਾਣ ਤਾਣ ਹੋ ਜਾਏਗਾ ਜੀ?
ਹਾਂ ਵੀਰੇ, ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ ਜੀ, ਆਪਦਾ ਇੱਕ ਵਾਰੀ ਨਾਂ ਤੇ ਐਡਰੈਸ ਬੋਲ ਦਿਓ ਜੀ।
ਨਾਂ ਗੁਰਬਖਸ਼ ਸਿੰਘ, ਪਿੰਡ ਮੂਮ ਵੀਰੇ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ?
9501550621।
ਠੀਕ ਹੈ ਜੀ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।